ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਹੈ, ਉਹ ਕਾਮਯਾਬ ਹੁੰਦੀ ਹੋਈ ਦਿਖਾਈ ਦੇ ਰਹੀ ਹੈ।
ਅਮਰਜੀਤ ਕੌਰ ਹੈ।
ਜੀ, ਇੱਕ- ਇੱਕ- ਇਹ ਹੈਬਚੁਅਲ ਹੈਗੀ ਹੈ ਇਹ ਕ੍ਰਾਈਮ ਦੀ?
ਬਿਲਕੁਲ, ਦੋ ਹਜ਼ਾਰ ਤੇਰਾਂ ਤੋਂ ਜਿਹੜਾ ਕਰਦੀ ਆ ਰਹੀ ਹੈ ਤੇ ਸੱਤ ਅੱਠ ਪਰਚੇ ਜਿਹੜੇ ਐਨਡੀਪੀਐਸ ਐਕਟ ਦੇ ਦੇ ਖਿਲਾਫ ਦਰਜ ਨੇ।
ਪੁਲਿਸ ਪ੍ਰਸ਼ਾਸਨ ਵੱਲੋਂ ਅਤੇ ਗਲਾਡਾ ਵੱਲੋਂ ਇਸ ਮਕਾਨ ਨੂੰ ਢਾਹ ਢੇਰੀ ਕਰ ਦਿੱਤਾ ਗਿਆ ਹੈ।
ਵੀ ਇਹ ਚੀਜ਼ਾਂ ਛੱਡ ਕੇ ਆਪਣੇ ਨੋਰਮਲ ਜ਼ਿੰਦਗੀ ਜੀਓ ਅਤੇ ਆਪਾਂ ਦੇਸ਼ ਦੀ ਤਰੱਕੀ 'ਚ ਹਿੱਸਾ ਪਾਈਏ, ਮਾੜੇ ਕੰਮਾਂ ਨੂੰ ਛੱਡੀਏ। ਇਹ ਦੋ ਹਜ਼ਾਰ ਤੇਰਾਂ ਤੋਂ ਕੰਮ ਕਰਦੀ ਆ ਰਹੀ ਹੈ ਅਤੇ ਇਹਦੇ 'ਤੇ ਅੱਠ ਨੌ ਮੁਕੱਦਮੇ ਦਰਜ ਨੇ ਅਤੇ ਪ੍ਰੈਜੈਂਟਲੀ ਵੀ ਜੇਲ੍ਹ ਦੇ ਵਿੱਚ ਹੈ। ਸੰਦੇਸ਼ ਵੀ ਦਿੰਦੇ ਹਾਂ ਕਿ ਇਹ ਚੀਜ਼ਾਂ ਛੱਡ ਕੇ ਆਪਾਂ ਨੋਰਮਲੀ ਜ਼ਿੰਦਗੀ ਜੀਏ ਕਿ ਅਸੀਂ ਨਸ਼ਾ ਮੁਕਤ ਪੰਜਾਬ ਵੱਲ ਵਧ ਰਹੇ ਹਾਂ।
ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਹੈ, ਉਹ ਕਾਮਯਾਬ ਹੁੰਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਲਗਾਤਾਰ ਕਹੀਏ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਐਨਡੀਪੀਐਸ ਮਾਮਲੇ ਦੇ ਵਿੱਚ ਸਖਤੀ ਵਰਤਦੇ ਹੋਏ ਜਿਹੜਾ ਹੈਗਾ ਕਾਰਵਾਈ ਕੀਤੀ ਜਾ ਰਹੀ ਹੈਗੀ ਆ। ਸਾਡੇ ਨਾਲ ਹਰਪਾਲ ਸਿੰਘ ਜੀ ਮੌਜੂਦ ਹੈ, ਗੱਲਬਾਤ ਕਰ ਰਹੇ ਨੇ। ਸਰ, ਅੱਜ ਸਖਤ ਸੰਦੇਸ਼ ਦੁਬਾਰਾ ਤੋਂ ਦਿੱਤਾ ਜਾ ਰਿਹਾ ਵੀ ਜਿੰਨੇ ਵੀ ਨਸ਼ੇ ਦੇ ਡੀਲਰ ਨੇ, ਉਹਨਾਂ ਦੀ ਨਜਾਇਜ਼ ਸੰਪਤੀਆਂ ਦੇ ਉੱਤੇ ਕਾਰਵਾਈ ਹੋਏਗੀ, ਡੈਮੋਲੀਸ਼ਨ ਹੋਏਗੀ।
ਬਿਲਕੁਲ ਜੀ, ਤੁਹਾਡੇ ਮਾਧਿਅਮ ਰਾਹੀਂ ਬਿਲਕੁਲ ਇਹੀ ਅਸੀਂ ਇਹ ਵਾਰਨਿੰਗ ਦਿੰਦੇ ਹਾਂ ਵੀ ਇਹ ਚੀਜ਼ਾਂ ਛੱਡ ਕੇ ਆਪਣੇ ਨੋਰਮਲ ਜ਼ਿੰਦਗੀ ਜੀਓ ਅਤੇ ਆਪਾਂ ਦੇਸ਼ ਦੀ ਤਰੱਕੀ 'ਚ ਹਿੱਸਾ ਪਾਈਏ, ਮਾੜੇ ਕੰਮਾਂ ਨੂੰ ਛੱਡੀਏ।
ਸਰ, ਅੱਜ ਇੱਕ ਲੇਡੀ ਦਾ ਇਹ ਪ੍ਰਾਪਰਟੀ ਜਿਹੜੀ ਹੈ ਦੱਸੀ ਜਾ ਰਹੀ ਹੈਗੀ ਹੈ, ਕਿ ਕਿਸ ਤਰ੍ਹਾਂ ਦੀ ਕਾਰਵਾਈ ਹੋਈ ਹੈਗੀ ਹੈ ਔਰ ਕੀ ਉਹਦੇ ਤੇ ਕੇਸਿਸ ਸੀਗੇ?
ਇਹ ਦੋ ਹਜ਼ਾਰ ਤੇਰਾਂ ਤੋਂ ਕੰਮ ਕਰਦੀ ਆ ਰਹੀ ਹੈ ਅਤੇ ਇਹਦੇ 'ਤੇ ਅੱਠ ਨੌ ਮੁਕੱਦਮੇ ਦਰਜ ਨੇ ਅਤੇ ਪ੍ਰੈਜੈਂਟਲੀ ਵੀ ਜੇਲ੍ਹ ਦੇ ਵਿੱਚ ਹੈ। ਇਹਨੇ ਇਹ ਜਿਹੜਾ ਮਕਾਨ ਹੈਗਾ ਇਸ ਨਸ਼ੇ ਤੋਂ ਹੀ ਵੇਚ ਕੇ ਬਣਾਇਆ ਅਤੇ ਨਾਲ ਗਲਾਡਾ ਵਾਲੀ ਟੀਮ ਵੀ ਸਾਡੇ ਨਾਲ ਹੈ ਅਤੇ ਜਿਹੜੀ ਅਸੀਂ ਕਾਰਵਾਈ ਕਰ ਰਹੇ ਹਾਂ ਅਤੇ ਇਹਦੇ ਰਾਹੀਂ ਸਖਤ ਸੰਦੇਸ਼ ਵੀ ਦਿੰਦੇ ਹਾਂ ਕਿ ਇਹ ਚੀਜ਼ਾਂ ਛੱਡ ਕੇ ਆਪਾਂ ਨੋਰਮਲੀ ਜ਼ਿੰਦਗੀ ਜੀਏ ਕਿ ਅਸੀਂ ਨਸ਼ਾ ਮੁਕਤ ਪੰਜਾਬ ਵੱਲ ਵਧ ਰਹੇ ਹਾਂ।
ਅੱਛਾ ਸਰ, ਇਹ ਇਹ ਇਕੱਲੀ ਹੀ ਲੇਡੀ ਵਰਕ ਕਰ ਰਹੀ ਸੀ ਜਾਂ ਇਹਦੇ ਵਿੱਚ ਇਹਦੇ ਪਰਿਵਾਰ ਦੀ ਵੀ ਕੋਈ ਇਨਵੋਲਵਮੈਂਟ ਹੈਗੀ ਹੈ?
ਦੇਖੋ, ਪਰਚੇ ਇਹਦੇ 'ਤੇ ਦਰਜ ਨੇ ਇਕੱਲੀ 'ਤੇ ਅਤੇ ਪਰਿਵਾਰ ਉਸ ਟਾਈਮ ਮੇਰੇ ਖਿਆਲ ਜੇ ਹੋਊਗਾ ਤਾਂ ਕਾਰਵਾਈ ਹੋਈ ਹੋਊ। ਪਰਚੇ ਵੀ ਹੈਗੇ ਨੇ, ਦੋ ਹਜ਼ਾਰ ਬਾਈ ਦੇ ਵਿੱਚ ਲਾਸਟ ਹੈ ਅਤੇ ਅਦਰਵਾਈਜ਼ ਇਹ ਸਜ਼ਾ ਤਾਂ ਇਹਨਾਂ ਨੂੰ ਸਾਰੇ ਪਰਿਵਾਰ ਨੂੰ ਮਿਲਣੀ ਹੈ।
ਕਿਉਂਕਿ ਅ, ਪਰਿਵਾਰ ਇੱਥੇ ਹੀ ਰਹਿ ਰਿਹਾ ਸੀ, ਇਸੀ ਮਕਾਨ 'ਚ?
ਨਹੀਂ, ਪਰਿਵਾਰ ਇੱਥੇ ਹੁਣ ਇਹਦੇ ਪਿੰਡ ਮਲਕਪੁਰ ਸੀ, ਇਹਨੇ ਧੱਕੇ ਨਾਲ ਇਹ ਮਕਾਨ ਬਣਾਇਆ ਸੀ ਅਤੇ ਹੁਣ ਇਹ ਇੱਥੇ ਹੀ ਕਬਜ਼ਾ ਕਰਕੇ ਰਹਿ ਰਿਹਾ ਸੀ। ਹੁਣ ਇਹ ਲੇਡੀ ਜਿਹੜੀ ਹੈਗੀ ਆ ਜੇਲ੍ਹ 'ਚ ਹੈ।
ਅੱਛਾ, ਇਹ ਲੇਡੀ ਜਿਹੜੀ ਇਸ ਵਕਤ ਸਜ਼ਾ ਯਾਫਤਾ ਹੈ?
ਬਿਲਕੁਲ ਜੀ।
ਤਾਂ ਸਜ਼ਾ ਯਾਫਤਾ ਹੈਗੀ ਹੈ ਲੇਡੀ, ਕਾਰਨ ਹੈ ਕਿ ਉਹਦੇ ਉੱਤੇ ਛੇ ਤੋਂ ਸੱਤ ਮੁਕੱਦਮੇ ਜਿਹੜੇ ਨੇ ਪਹਿਲਾਂ ਤੋਂ ਹੀ ਐਨਡੀਪੀਐਸ ਮਾਮਲੇ ਦੇ ਵਿੱਚ ਦਰਜ ਨੇ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਤੁਸੀਂ ਦੇਖ ਸਕਦੇ ਹੋ ਕਿ ਜਿਸ ਪ੍ਰਾਪਰਟੀ ਦੇ ਉੱਤੇ ਇਹ ਮਕਾਨ ਬਣਾਇਆ ਗਿਆ ਸੀਗਾ, ਜਿਸ ਪਲਾਟ ਦੇ ਉੱਤੇ ਇਹ ਮਕਾਨ ਬਣਾਇਆ ਗਿਆ ਸੀਗਾ, ਦੱਸਿਆ ਜਾ ਰਿਹਾ ਹੈ ਕਿ ਉਹ ਵੀ ਜਿਹੜਾ ਹੈ ਨਾਜਾਇਜ਼ ਕਬਜ਼ਾ ਉਹਦੇ ਤੇ ਕਰਕੇ ਬਣਾਇਆ ਗਿਆ ਸੀ। ਹਾਲਾਂਕਿ ਪਰਿਵਾਰ ਦੀ ਜਿਹੜੀ ਸ਼ਮੂਲੀਅਤ ਹੈ, ਉਹਦੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ, ਲੇਕਿਨ ਦੋ ਹਜ਼ਾਰ ਤੇਰਾਂ ਤੋਂ ਹੀ ਇਹ ਜਿਹੜੀ ਲੇਡੀ ਦੱਸੀ ਜਾ ਰਹੀ ਹੈਗੀ ਹੈ, ਇਹਦੇ ਵੱਲੋਂ ਅ, ਨਸ਼ਾ ਵੇਚਣ ਦਾ ਨਜਾਇਜ਼ ਕੰਮ ਕੀਤਾ ਜਾ ਰਿਹਾ ਸੀਗਾ। ਛੇ ਤੋਂ ਸੱਤ ਮਾਮਲੇ ਪਹਿਲਾਂ ਤੋਂ ਹੀ ਦਰਜ ਨੇ, ਸਜ਼ਾ ਯਾਫਤਾ ਅ, ਜਿਹੜੀ ਹੈ ਇਹ ਲੇਡੀ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਲੇਡੀ ਦੇ ਉੱਤੇ ਕਿੰਨੇ ਹੋਰ ਜਿਹੜੇ ਮੁਕੱਦਮੇ ਦਰਜ ਹੋਏ ਸੀ ਔਰ ਉਸ ਤੋਂ ਬਾਅਦ ਕੀ ਇਹਨਾਂ ਦੇ ਉੱਤੇ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ। ਹਾਲਾਂਕਿ ਪੁਲਿਸ ਜਿਹੜੀ ਹੈਗੀ ਹੈ ਇੱਥੇ ਪਹੁੰਚੀ ਹੋਈ ਹੈ ਔਰ ਮਕਾਨ ਜਿਹੜਾ ਢਾਹ ਢੇਰੀ ਕਰ ਦਿੱਤਾ ਹੈ ਔਰ ਗਲਾਡਾ ਦੇ ਜਿਹੜੇ ਅਧਿਕਾਰੀ ਨੇ ਉਹ ਵੀ ਇਸ ਜਗ੍ਹਾ ਤੇ ਮੌਜੂਦ ਨੇ। ਤੁਹਾਨੂੰ ਦਿਖਾ ਦਈਏ, ਸਭ ਤੋਂ ਪਹਿਲਾਂ ਮਲਕਪੁਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮਲਕਪੁਰ ਪਿੰਡ ਹੈਗਾ ਜਿੱਥੇ ਇਹ ਗਲਾਡਾ ਵੱਲੋਂ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਸਾਂਝੇ ਰੂਪ ਦੇ ਵਿੱਚ ਕਾਰਵਾਈ ਕੀਤੀ ਗਈ ਹੈ। ਪੂਰੀ ਤਰ੍ਹਾਂ ਨਾਲ ਪੁਲਿਸ ਜਿਹੜੀ ਹੈ ਅ, ਇੱਥੇ ਲਗਾਈ ਗਈ ਹੈ। ਪੂਰੀ ਫੋਰਸ ਇੱਥੇ ਤੁਸੀਂ ਦੇਖ ਸਕਦੇ ਹੋ ਮੌਜੂਦ ਹੈਗੀ ਹੈ, ਪੂਰੀ ਫੋਰਸ ਮੌਜੂਦ ਹੈ ਔਰ ਨਾਲ ਹੀ ਗਲਾਡਾ ਦੀ ਟੀਮ। ਦੂਸਰੇ ਪਾਸੇ ਮੈਂ ਤੁਹਾਨੂੰ ਦਿਖਾਨਾ ਕਿ ਦੂਸਰੀ ਸਾਈਡ ਤੁਸੀਂ ਦੇਖ ਸਕਦੇ ਹੋ ਕਿ ਗਲਾਡਾ ਦੀ ਪੂਰੀ ਟੀਮ ਵੀ ਜਿਹੜੀ ਹੈ ਮੌਕੇ ਤੇ ਮੌਜੂਦ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਮਕਾਨ ਦੇ ਉੱਤੇ ਕਾਰਵਾਈ ਜਦੋਂ ਕੀਤੀ ਗਈ ਸੀਗੀ ਤਾਂ ਇਹ ਮਕਾਨ ਪੂਰੀ ਤਰ੍ਹਾਂ ਨਾਲ ਖਾਲੀ ਸੀਗਾ, ਕਿਉਂਕਿ ਅ, ਜਿਸ ਦੇ ਉੱਤੇ ਕਾਰਵਾਈ ਕੀਤੀ ਗਈ ਹੈ ਉਹ ਲੇਡੀ ਲੇਡੀ ਦਾ ਨਾਮ ਕੀ ਹੈਗਾ ਔਰ ਕੀ ਕਦੋਂ ਤੋਂ ਇਹ?
ਅਮਰਜੀਤ ਅਮਰਜੀਤ ਕੌਰ ਹੈ।
ਜੀ, ਇਹ ਹੈਬਚੁਅਲ ਹੈਗੀ ਹੈ ਇਹ ਕ੍ਰਾਈਮ ਦੀ?
ਬਿਲਕੁਲ, ਦੋ ਹਜ਼ਾਰ ਤੇਰਾਂ ਤੋਂ ਜਿਹੜਾ ਕਰਦੀ ਆ ਰਹੀ ਹੈ ਤੇ ਸੱਤ ਅੱਠ ਪਰਚੇ ਜਿਹੜੇ ਐਨਡੀਪੀਐਸ ਐਕਟ ਦੇ ਦੇ ਖਿਲਾਫ ਦਰਜ ਨੇ।
ਜੀ, ਅੱਛਾ, ਦੱਸਿਆ ਜਾ ਰਿਹਾ ਇਹ ਪ੍ਰਾਪਰਟੀ ਤੇ ਵੀ ਇਹਨੇ ਨਜਾਇਜ਼ ਕਬਜ਼ਾ ਕਰ ਰੱਖਿਆ ਸੀਗਾ।
ਹਾਂ, ਬਿਲਕੁਲ, ਸਾਨੂੰ ਗਲਾਡਾ ਨੇ ਇਨਫੋਰਮ ਕੀਤਾ ਕਿ ਇਹਦੀ ਇਨਕਰੋਚਮੈਂਟ ਸੀਗੀ ਇਲੀਗਲ, ਤਾਂ ਇਸ ਕਰਕੇ ਉਹਨਾਂ ਨੇ ਸਾਡੇ ਤੋਂ ਪੁਲਿਸ ਮੰਗ- ਮਦਦ ਮੰਗੀ ਸੀ ਤੇ ਅਸੀਂ ਉਹ ਜਿਹੜਾ ਹੈਗਾ ਡੈਮੋਲਿਸ਼ ਕੀਤਾ।
ਹੂੰ ਜੀ, thank you sir. ਤਾਂ ਸਮੀਰ ਵਰਮਾ ਜੀ ਵੀ ਮੌਜੂਦ ਸੀਗੇ, ਜਿਨ੍ਹਾਂ ਨੇ ਦੱਸਿਆ ਹੈਗਾ ਕਿ ਇਸ ਲੇਡੀ ਦੇ ਉੱਤੇ ਪਹਿਲਾਂ ਤੋਂ ਹੀ ਅ, ਜਿਹੜੇ ਨੇ ਮੁਕੱਦਮੇ ਦਰਜ ਨੇ ਔਰ ਹੈਬਚੁਅਲ ਕ੍ਰਾਈਮ ਦੀ ਆਦੀ ਹੈਗੀ ਹੈ ਔਰ ਇਸ ਵਕਤ ਅਗਰ ਕਹੀਏ ਤਾਂ ਸਜ਼ਾ ਯਾਫਤਾ ਹੈ, ਲੇਕਿਨ ਪਰਿਵਾਰ ਦੀ ਸ਼ਮੂਲੀਅਤ ਦੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਗਲਾਡਾ ਦੇ ਜਿਹੜੇ ਅ, ਪੁਲਿਸ ਦੇ ਨਾਲ ਮੌਜੂਦ ਨੇ ਅਧਿਕਾਰੀ ਜਿਹੜੇ ਨੇ ਉਹ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਅੱਜ ਲੁਧਿਆਣਾ ਕਮਿਸ਼ਨਰੇਟ ਪੁਲਿਸ ਵੱਲੋਂ ਸਖਤ ਕਾਰਵਾਈ ਕਰਦਿਆਂ ਹੋਇਆਂ ਨਸ਼ੇ ਦੇ ਸੌਦਾਗਰਾਂ ਨੂੰ ਸਖਤ ਸੰਦੇਸ਼ ਦਿੱਤਾ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮਲਕਪੁਰ ਦੀਆਂ। ਇਹ ਤਸਵੀਰਾਂ ਨੇ ਲੁਧਿਆਣਾ ਦੇ ਹੰਬੜਾ ਰੋਡ ਤੋਂ ਅੱਗੇ ਮਲਕਪੁਰ ਪਿੰਡ ਹੈ, ਜਿੱਥੇ ਇੱਕ ਨਸ਼ਾ ਸਮਗਲਰ, ਨਸ਼ਾ ਤਸਕਰ ਅਮਰਜੀਤ ਕੌਰ ਦਾ ਇਹ ਘਰ ਹੈਗਾ ਹੈ, ਜਿੱਥੇ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਅਤੇ ਗਲਾਡਾ ਵੱਲੋਂ ਇਸ ਮਕਾਨ ਨੂੰ ਢਾਹ ਢੇਰੀ ਕਰ ਦਿੱਤਾ ਗਿਆ ਹੈ। ਸਖਤ ਸੁਨੇਹਾ ਜਿਹੜਾ ਹੈ ਦਿੱਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਨਾਲ ਇਸ ਮਕਾਨ ਨੂੰ ਢਾਹ ਢੇਰੀ ਕਰ ਦਿੱਤਾ ਗਿਆ ਹੈਗਾ ਹੈ ਔਰ ਦੱਸ ਦਈਏ ਕਿ ਅਮਰਜੀਤ ਕੌਰ, ਜਿਹਦੇ ਉੱਤੇ ਪਹਿਲਾਂ ਤੋਂ ਹੀ ਛੇ ਤੋਂ ਸੱਤ ਮੁਕੱਦਮੇ ਐਨਡੀਪੀਐਸ ਐਕਟ ਦੇ ਅਧੀਨ ਦਰਜ ਨੇ ਔਰ ਇਸ ਵਕਤ ਸਜ਼ਾ ਯਾਫਤਾ ਹੈ, ਜੇਲ੍ਹ ਦੇ ਵਿੱਚ ਬੰਦ ਹੈ, ਉਸ ਦੀ ਇਸ ਨਜਾਇਜ਼ ਪ੍ਰਾਪਰਟੀ ਅਤੇ ਨਜਾਇਜ਼ ਉਸਾਰੀ ਉੱਤੇ ਪੁਲਿਸ ਪ੍ਰਸ਼ਾਸਨ ਵੱਲੋਂ ਸਖਤ ਕਾਰਵਾਈ ਕਰਦਿਆਂ ਹੋਇਆਂ ਇੱਕ ਸ- ਅ, ਜਿਹੜਾ ਸੁਨੇਹਾ ਦਿੱਤਾ ਗਿਆ ਹੈ ਕਿ ਜਿੰਨੇ ਵੀ ਨਸ਼ਾ ਸਮਗਲਰ ਨੇ ਉਹਨਾਂ ਦੇ ਉੱਤੇ ਸਖਤ ਕਾਰਵਾਈ ਹੋਏਗੀ, ਚਾਹੇ ਉਹਨਾਂ ਦੀਆਂ ਜਿੰਨੀਆਂ ਵੀ ਇਸ ਨਜਾਇਜ਼ ਕਮਾਈ ਦੇ ਨਾਲ ਕਮਾਈਆਂ ਹੋਈਆਂ ਪ੍ਰਾਪਰਟੀਆਂ ਨੇ ਉਹਨਾਂ ਨੂੰ ਢਾਹ ਢੇਰੀ ਕੀਤਾ ਜਾਏਗਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਮੁਹਿੰਮ ਹੈ ਯੁੱਧ ਨਸ਼ੇ ਵਿਰੁੱਧ, ਉਹਦੇ ਤਹਿਤ ਨਸ਼ੇ ਤੋਂ ਕਮਾਈ ਕਰਕੇ ਬਣਾਈਆਂ ਗਈਆਂ ਇਦਾਂ ਦੀਆਂ ਇਮਾਰਤਾਂ ਹੁਣ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਦੀ ਨਿਗਾਹ 'ਚ ਨੇ ਔਰ ਜਿੱਥੇ ਵੀ ਲੱਗਦਾ ਹੈ ਕਿ ਇਹ ਉਸਾਰੀ ਨਜਾਇਜ਼ ਹੈ ਜਾਂ ਫਿਰ ਇਸ ਦੇ ਵਿੱਚ ਨਸ਼ੇ ਦੇ ਨਾਲ ਕਮਾਈ ਹੋਈ ਕਮਾਈ ਜਿਹੜੀ ਹੈ ਉਹ ਲੱਗੀ ਹੋਈ ਹੈ, ਡਰੱਗ ਮਨੀ ਹੈ, ਤਾਂ ਉਸ ਬਿਲਡਿੰਗ ਨੂੰ ਜਿਹੜਾ ਹੈ ਢਾਹ ਢੇਰੀ ਕੀਤਾ ਜਾ ਰਿਹਾ। Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਕਮਲ ਕਪੂਰ, Ludhiana Live.